ਔਰ ਜਿਹੜੇ ਸਾਡੇ ਨੁਮਾਇੰਦੇ ਇੱਥੇ ਹੈਗੇ ਆ, ਐਮਐਲਏ, ਐਮਪੀ, ਐਮਸੀ ਜਾਂ ਜਿਹੜੇ ਤਕੜੇ ਲੀਡਰ ਜਿਹੜੇ ਆਪਣੇ ਆਪ ਨੂੰ ਬਹੁਤ ਕਹਾਂਦੇ ਹੈਗੇ ਹਿੰਦੂ ਸਮਾਜ ਦੇ ਲੀਡਰ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹੈਗੇ, ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤਾਂ ਤੁਹਾਡਾ ਵੀ ਅਸੀਂ ਬਾਈਕਾਟ ਕਰ ਦਾਂਗੇ।
ਔਰ ਮੇਰੀ ਦੂਸਰੀ ਬੇਨਤੀ ਹੈ ਕਿ ਜਦੋਂ ਸਾਡੇ ਕੋਲੋਂ ਸਾਰਾ ਗਊਆਂ ਦਾ ਟੈਕਸ ਲਿਆ ਜਾਂਦਾ ਤੇ ਗਾਈਆਂ ਨੂੰ ਇੱਕ ਥਾਂ ਬੰਨ੍ਹ ਕੇ ਸਰਕਾਰ ਕਿਉਂ ਨਹੀਂ ਰੱਖਦੀ, ਇੱਕ ਥਾਂ ਉਹਨਾਂ ਲਈ ਜਗ੍ਹਾ ਕਿਉਂ ਨਹੀਂ ਬਣਾਈ ਜਾਂਦੀ?
ਜਨਰਲ ਸਮਾਜ ਮੰਚ ਫਗਵਾੜਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਪੰਕਜ ਚਾਵਲਾ ਦੇ ਦਫ਼ਤਰ ਫਗਵਾੜਾ ਵਿਖੇ ਮੰਚ ਦੇ ਪ੍ਰਧਾਨ ਮੋਹਨ ਸਿੰਘ ਸਾਈ ਦੀ ਪ੍ਰਧਾਨਗੀ ਹੇਠ ਹੋਈ। ਮੀਟਿੰਗ ਦੌਰਾਨ ਜਿੱਥੇ ਸਮੂਹ ਅਹੁਦੇਦਾਰਾਂ ਨੇ ਬੀਤੇ ਦਿਨੀ ਗਊ ਮਾਸ ਦੇ ਚੱਲ ਰਹੇ ਗੋਰਖ ਧੰਦੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ, ਉੱਥੇ ਹੀ ਪ੍ਰਧਾਨ ਮੋਹਨ ਸਿੰਘ ਸਾਈ, ਅਸ਼ੋਕ ਸੇਠੀ ਅਤੇ ਨਰੇਸ਼ ਭਾਰਦਵਾਜ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਕਿਹਾ ਕਿ ਭਾਰਤ ਵਿੱਚ ਗਊ ਹੱਤਿਆ ਇੱਕ ਸੰਗੀਨ ਅਪਰਾਧ ਹੈ। ਗੁਰੂਆਂ ਦੀ ਪਾਵਨ ਧਰਤੀ ਪੰਜਾਬ ਵਿੱਚ ਤਾਂ ਇਸ ਤਰ੍ਹਾਂ ਦੇ ਘਿਨਾਉਣੇ ਅਪਰਾਧ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਉਨ੍ਹਾਂ ਆਖਿਆ ਕਿ ਜਿਨ੍ਹਾਂ ਲੋਕਾਂ ਦੁਆਰਾ ਇਹ ਸਭ ਕੁਝ ਕੀਤਾ ਜਾ ਰਿਹਾ ਸੀ, ਉਨ੍ਹਾਂ ਵਿਰੁੱਧ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਇਸ ਮਾਮਲੇ ਦੇ ਜੋ ਮੁੱਖ ਦੋਸ਼ੀ ਨੇ, ਉਹਨਾਂ ਨੂੰ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਗ੍ਰਿਫਤਾਰ ਕਰੇ ਤੇ ਜਦ ਤੱਕ ਮੁੱਖ ਦੋਸ਼ੀਆਂ ਦੀ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਉਹਨਾਂ ਵੱਲੋਂ ਸੰਘਰਸ਼ ਜਾਰੀ ਰੱਖਿਆ ਜਾਵੇਗਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੰਚ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਫਗਵਾੜੇ ਦੇ ਵਿੱਚ ਜੋ ਗੋ ਹੱਤਿਆ ਕੀਤੀ ਗਈ ਹੈ, ਉਹਦੇ ਕੜੇ ਸ਼ਬਦਾਂ 'ਚ ਨਿਖੇਧੀ ਕਰਦਾ ਹੈ ਔਰ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਹੈ ਕਿ ਜਿਹੜੇ ਵੀ ਸ਼ਰਾਰਤੀ ਤੱਤਵ ਹੈ ਜਾਂ ਉਹਨਾਂ ਦੇ ਪਿੱਛੇ ਜੋ ਵੀ ਕੋਈ ਲੀਡਰ ਹੈਗੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਏ। ਜੋਤੀ ਢਾਬਾ ਜੋ ਨਾਂ ਇੱਕ ਫੇਮਸ ਹੋਇਆ ਹੈ ਇਸ ਵਾਰਦਾਤ ਦੇ ਵਿੱਚ, ਇਹ ਕਦ ਤੋਂ ਕਰ ਰਿਹਾ ਹੈਗਾ ਕਿਸੇ ਨੂੰ ਨਹੀਂ ਪਤਾ। ਇਹ ਧੋਖੇ ਦੇ ਨਾਲ ਹਿੰਦੂਆਂ ਨੂੰ ਗਊ ਮਾਸ ਖਵਾ ਕੇ ਹਿੰਦੂਆਂ ਦੇ ਧਰਮ ਨੂੰ ਭ੍ਰਿਸ਼ਟ ਕਰ ਰਿਹਾ ਹੈਗਾ। ਇਹਦੇ ਵਿੱਚ ਕਿਸੇ ਨਾ ਕਿਸੇ ਇਹੋ ਜਿਹੀ ਤਾਕਤ ਦਾ ਜ਼ਰੂਰ ਹੱਥ ਹੈਗਾ ਜਿਹੜਾ ਇਹ ਕੰਮ ਕਰਾ ਰਹੀ ਹੈ। ਅਦਰਵਾਇਜ਼ ਕੋਈ ਹਿੰਦੂ ਬੰਦਾ ਹੈਗਾ, ਹਿੰਦੂ ਦਾ ਗਊ ਮਾਸ ਨਹੀਂ ਕੱਟ ਸਕਦਾ ਹੈਗਾ, ਕੋਈ ਸਰਦਾਰ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ, ਕੋਈ ਇੰਡੀਅਨ ਬੰਦਾ ਇਹੋ ਜਿਹਾ ਕੰਮ ਨਹੀਂ ਕਰ ਸਕਦਾ। ਜ਼ਰੂਰੀ ਗੱਲ ਹੈ ਕਿ ਦੂਜੇ ਦੇਸ਼ ਦੀਆਂ ਜਿਹੜੀਆਂ ਤਾਕਤਾਂ ਹੈਗੀਆਂ ਸਾਡੇ ਸ਼ਹਿਰਾਂ ਦੇ ਵਿੱਚ, ਸਾਡੀਆਂ ਸਟੇਟਾਂ ਦੇ ਵਿੱਚ ਆਈਆਂ ਹੋਈਆਂ ਹੈਗੀਆਂ, ਉਹ ਇਹੋ ਜਿਹੇ ਵਾਰਦਾਤ ਕਰਦੀਆਂ ਨੇ ਤੇ ਇਹੋ ਜਿਹੇ ਗਲਤ ਕੰਮ ਹੁੰਦੇ ਨੇ। ਸਮਾਜ ਇੱਕ ਸ਼ਾਂਤੀ ਦੇ ਹੱਕ ਦੇ ਵਿੱਚ ਹੈ। ਸਮਾਜ ਨਹੀਂ ਚਾਹੁੰਦਾ ਕਿ ਕੋਈ ਖੱਪ ਖਾਨਾ ਪਵੇ। ਸਮਾਜ ਦੀ ਪਹਿਲੀ ਕੋਸ਼ਿਸ਼ ਇਹੀ ਹੈ ਕਿ ਪ੍ਰਸ਼ਾਸਨ ਨੂੰ ਵਾਰਨਿੰਗ ਦੇਣੀ ਕਿ ਤੁਸੀਂ ਇਸ ਕੰਮ ਨੂੰ ਰੋਕੋ। ਜੇ ਪ੍ਰਸ਼ਾਸਨ ਇਸ ਕੰਮ ਨੂੰ ਰੋਕਣ ਦੇ ਵਿੱਚ ਸਫਲ ਨਹੀਂ ਹੁੰਦਾ ਤਾਂ ਫਿਰ ਜੋ ਸਮਾਜ ਹੈਗਾ, ਜੋ ਉਹਨੇ ਆਪਣੀ ਕਾਰਵਾਈ ਕਰਨੀ ਹੈ, ਉਹਦੇ ਲਈ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੋਏਗਾ ਕਿ ਅਸੀਂ ਸੜਕਾਂ ਤੇ ਧਰਨੇ ਦਿੰਦੇ ਹਾਂ, ਟ੍ਰੈਫਿਕ ਰੋਕਦੇ ਹਾਂ ਜਾਂ ਜੋ ਵੀ ਅਸੀਂ ਸਾਡੀ ਜਿਹੜੇ ਸਮਾਜ ਇਕੱਠਾ ਹੋ ਕੇ ਸੋਚੂਗਾ ਉਹ ਅਸੀਂ ਕਾਰਵਾਈ ਕਰਾਂਗੇ। ਔਰ ਜਿਹੜੇ ਸਾਡੇ ਨੁਮਾਇੰਦੇ ਇੱਥੇ ਹੈਗੇ ਆ, ਐਮਐਲਏ, ਐਮਪੀ, ਐਮਸੀ ਜਾਂ ਜਿਹੜੇ ਤਕੜੇ ਲੀਡਰ ਜਿਹੜੇ ਆਪਣੇ ਆਪ ਨੂੰ ਬਹੁਤ ਕਹਾਂਦੇ ਹੈਗੇ ਹਿੰਦੂ ਸਮਾਜ ਦੇ ਲੀਡਰ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹੈਗੇ, ਜੇ ਤੁਸੀਂ ਸਾਡੇ ਨਾਲ ਨਹੀਂ ਚੱਲੋਗੇ ਤਾਂ ਤੁਹਾਡਾ ਵੀ ਅਸੀਂ ਬਾਈਕਾਟ ਕਰ ਦਾਂਗੇ। ਸਾਡੇ ਲਈ ਸਾਡਾ ਧਰਮ ਪਹਿਲਾਂ ਹੈਗਾ, ਤੁਸੀਂ ਸਾਡੇ ਲਈ ਬਾਅਦ 'ਚ।
ਜਿਹੜੀ ਕਿ ਬਿਰਕਾਂ ਵਾਲੇ ਹੋਟਲ ਤੇ ਗਾਈਆਂ ਨੂੰ ਮਾਰ ਕੇ ਉਹਨਾਂ ਦਾ ਮਾਸ ਵੇਚਿਆ ਜਾਂਦਾ, ਜੋਤੀ ਢਾਬਾ, ਉਹਦੇ ਵਿੱਚ ਗਾਈਆਂ ਨੂੰ ਮਾਰਨਾ ਸਾਡੇ ਹਿੰਦੁਸਤਾਨ ਲਈ ਬਹੁਤ ਵੱਡਾ ਪਾਪ ਆ ਔਰ ਬੰਦੇ ਦੇ ਬਰਾਬਰ ਇਹ ਪਰਚਾ ਦਰਜ ਹੁੰਦਾ, ਕਿਉਂਕਿ ਹਿੰਦੂਆਂ ਲਈ ਗਊ ਹੱਤਿਆ ਦਾ ਮਾਸ ਖਾਣਾ ਬਹੁਤ ਇੱਕ ਪਾਪ ਦੇ ਬਰਾਬਰ ਲਿਖਿਆ ਇਤਿਹਾਸਕਾਰਾਂ ਨੇ, ਸਾਡੇ ਸੰਤਾਂ ਮਹਾਂਪੁਰਖਾਂ ਨੇ। ਔਰ ਉਹਦੇ ਵਿੱਚ ਜਿਹੜੀ ਰਿਪੋਰਟ ਆਈ ਆ, ਉਹਦੇ ਵਿੱਚ ਰਿਪੋਰਟ ਦੇ ਵਿੱਚ ਹਲਾਲ ਲਿਖਿਆ। ਹਲਾਲ ਜਿਹੜੀ ਚੀਜ਼ ਆ, ਉਹਨੂੰ ਮਾਰਿਆ ਜਾਂਦਾ ਪਹਿਲਾਂ, ਤਾਂ ਫਿਰ ਉਹਦਾ ਮਾਸ ਵਿੱਚ ਕੱਟਿਆ ਜਾਂਦਾ, ਵੇਚਿਆ ਜਾਂਦਾ। ਜੇ ਉਹਨੂੰ ਮਾਰ ਕੇ ਮਰਿਆ ਮਾਸ ਗਿਣੀਏ ਤਾਂ ਫਿਰ ਹੱਡਾ ਰੋੜੀ ਚੋਂ ਲਿਆਂਦਾ ਜਾਂਦਾ। ਜਦ ਕਿ ਇਹਦੇ ਵਿੱਚ ਪ੍ਰਸ਼ਾਸਨ ਨੂੰ ਸਾਡਾ ਵੀ ਤੇ ਸ਼ਹਿਰ ਵਾਸੀਆਂ ਨੂੰ ਵੀ ਫੁੱਲ ਸਹਿਯੋਗ ਵੀ ਦੇਣਾ ਚਾਹੀਦਾ ਕਿ ਉਹ ਅਪਰਾਧੀਆਂ ਤੱਕ ਪਹੁੰਚਣ, ਪਰ ਉਹਨਾਂ ਨੂੰ ਵੀ ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਕਿ ਕਿਸੇ ਬੰਦੇ ਨੂੰ ਵੀ ਇਹਦੇ ਮੁਤਾਬਕ ਬਖਸ਼ਿਆ ਨਾ ਜਾਵੇ, ਭਾਵੇਂ ਜਿਹੜੇ ਮਰਜ਼ੀ ਪਾਰਟੀ ਦਾ ਹੋਵੇ, ਜਿਹੜੇ ਮਰਜ਼ੀ ਅਹੁਦੇਦਾਰ ਦੀ ਮਗਰ ਹਮਾਇਤ ਹੋਵੇ ਜਾਂ ਕੋਈ ਵੀ ਨੁਮਾਇੰਦਾ ਹੋਵੇ। ਔਰ ਮੇਰੀ ਦੂਸਰੀ ਬੇਨਤੀ ਹੈ ਕਿ ਜਦੋਂ ਸਾਡੇ ਕੋਲੋਂ ਸਾਰਾ ਗਊਆਂ ਦਾ ਟੈਕਸ ਲਿਆ ਜਾਂਦਾ ਤੇ ਗਾਈਆਂ ਨੂੰ ਇੱਕ ਥਾਂ ਬੰਨ੍ਹ ਕੇ ਸਰਕਾਰ ਕਿਉਂ ਨਹੀਂ ਰੱਖਦੀ, ਇੱਕ ਥਾਂ ਉਹਨਾਂ ਲਈ ਜਗ੍ਹਾ ਕਿਉਂ ਨਹੀਂ ਬਣਾਈ ਜਾਂਦੀ? ਸਾਡੇ ਖੇਤਾਂ ਵਿੱਚ ਫਿਰਦੀਆਂ, ਸੜਕਾਂ ਤੇ ਫਿਰਦੀਆਂ, ਐਕਸੀਡੈਂਟ ਹੋ ਕੇ ਮਾਵਾਂ ਦੇ ਪੁੱਤ ਮਰ ਗਏ, ਪਤੀਆਂ ਦੇ ਪਤੀ ਮਰ ਗਏ, ਭੈਣਾਂ ਦੇ ਭਰਾ ਮਰ ਗਏ, ਉਹਨਾਂ ਦੀ ਦੋਸ਼ੀ ਵੀ ਜੇ ਮੈਂ ਮੰਨਾਂ ਤੇ ਸਰਕਾਰ ਆ ਕਿ ਜਿਹੜੀ ਪੈਸੇ ਲੈ ਕੇ ਵੀ ਸਾਡੇ ਪਸ਼ੂਆਂ ਦੀ ਰਾਖੀ ਨਹੀਂ ਕਰਦੀ।